ਸੱਤ ਫੇਰਿਆਂ ਤੋਂ ਬਗੈਰ ਨਹੀਂ ਮੰਨਿਆ ਜਾਵੇਗਾ ਹਿੰਦੂ ਵਿਆਹ। ਦਰਅਸਲ ਸੁਪਰੀਮ ਕੋਰਟ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤਾ ਗਿਆ ਹੈ ਕਿ ਹਿੰਦੂ ਵਿਆਹ ਦੇ ਦੌਰਾਨ ਇੱਕ ਰਸਮ ਹੁੰਦੀ ਹੈ ਸੱਤ ਫੇਰਿਆਂ ਦੀ, ਤੇ ਸੱਤ ਫੇਰਿਆਂ ਤੋਂ ਬਗੈਰ ਹਿੰਦੂ ਵਿਆਹ ਨਹੀਂ ਮੰਨਿਆ ਜਾਵੇਗਾ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਵਿਆਹ ਕਰਵਾਉਣ ਤੋਂ ਪਹਿਲਾਂ ਔਰਤਾਂ ਜਿਹੜੀਆਂ ਨੇ ਰਸਮਾਂ ਰਿਵਾਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਦੇਖ ਲੈਣ, ਸੁਣ ਲੈਣ, ਪੜ੍ਹ ਲੈਣ ਅਤੇ ਉਹਨਾਂ ਦੇ ਬਾਰੇ ਜਾਣਕਾਰੀ ਹਾਸਲ ਕਰ ਲੈਣ। ਅਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਵਿਆਹ ਦੇ ਲਈ ਸਿਰਫ ਇੱਕ ਸਰਟੀਫਿਕੇਟ ਹੀ ਜਿਹੜਾ ਆ ਉਹ ਕਾਫੀ ਨਹੀਂ ਹੁੰਦਾ। ਹਿੰਦੂ ਵਿਆਹ ਐਕਟ ਦੇ ਤਹਿਤ ਇੱਕ ਰਸਮ ਹੁੰਦੀ ਹੈ ਜਿਸ ਦੇ ਤਹਿਤ ਫੇਰੇ ਲਏ ਜਾਂਦੇ ਨੇ, ਫੇਰਿਆਂ ਦੇ ਦੌਰਾਨ ਹੀ ਹਿੰਦੂ ਵਿਆਹ ਮੰਨਿਆ ਜਾਂਦਾ ਹੈ। ਤੇ ਹੁਣ ਉਸੇ ਤਰੀਕੇ ਦੇ ਨਾਲ ਹੁਕਮ ਜਾਰੀ ਕਰ ਦਿੱਤਾ ਗਿਆ ਹੈ ਕਿ ਫੇਰਿਆਂ ਤੋਂ ਬਗੈਰ, ਯਾਨੀ ਕਿ ਸੱਤ ਫੇਰਿਆਂ ਤੋਂ ਬਗੈਰ ਹਿੰਦੂ ਵਿਆਹ ਨਹੀਂ ਮੰਨਿਆ ਜਾਵੇਗਾ। ਇਸ ਦੇ ਨਾਲ ਹੀ ਕੋਰਟ ਨੇ ਇਹ ਵੀ ਗੱਲ ਆਖੀ ਹੈ ਕਿ ਵਿਆਹ ਜਿਹੜਾ ਆ ਉਹ ਸਿਖਰਲੀ ਅਦਾਲਤ ਨੇ ਯਾਦ ਦਿਲਵਾਇਆ ਕਿ ਹਿੰਦੂ ਵਿਆਹ ਨੱਚਣ ਅਤੇ ਖਾਣ ਜਾਂ ਦਾਜ ਦੇ ਤੋਹਫਿਆਂ ਦੀ ਮੰਗ ਵਗੈਰਾ ਬੇਲੋੜਾ ਦਬਾਅ ਪਾਉਣ ਦਾ ਮੌਕਾ ਨਹੀਂ ਹੈ। ਅਜਿਹੀ ਕਿਸੇ ਵੀ ਸ਼ਿਕਾਇਤ ਤੋਂ ਬਾਅਦ ਅਪਰਾਧਿਕ ਕਾਰਵਾਈ ਸ਼ੁਰੂ ਹੋਣ ਦੀ ਸੰਭਾਵਨਾ ਹੈ। ਤਾਂ ਕੋਰਟ ਨੇ ਕਿਹਾ ਹੈ ਕਿ ਵਿਆਹ ਜਿਹੜਾ ਆ ਸਿਰਫ ਨੱਚਣ, ਖਾਣ ਪੀਣ ਤੱਕ ਜਾਂ ਬੇਲੋੜੇ ਦਬਾਅ ਪਾਉਣ ਤੱਕ ਨਹੀਂ ਰਹਿ ਜਾਂਦਾ। ਜੇਕਰ ਕੋਈ ਅਜਿਹੀ ਸ਼ਿਕਾਇਤ ਵੀ ਮਿਲਦੀ ਹੈ ਤਾਂ ਉਸ ਦੇ ਉੱਤੇ ਅਧਿਕਾਰਤ ਤੌਰ ਤੇ ਅਪਰਾਧਿਕ ਤੌਰ ਤੇ ਕਾਰਵਾਈ ਕੀਤੀ ਜਾਵੇਗੀ। ਬੈਂਚ ਨੇ ਅੱਗੇ ਇਹ ਵੀ ਕਿਹਾ ਹੈ ਕਿ ਵਿਆਹ ਦਾ ਮਤਲਬ ਕੋਈ ਵਪਾਰਕ ਲੈਣ ਦੇਣ ਨਹੀਂ ਹੈ, ਇਹ ਇੱਕ ਪਵਿੱਤਰ ਰਸਮ ਹੈ ਜੋ ਕਿ ਇੱਕ ਆਦਮੀ ਅਤੇ ਔਰਤ ਦੇ ਵਿਚਕਾਰ ਯੂਨੀਅਨ ਨੂੰ ਸਥਾਪਿਤ ਕਰਨ ਲਈ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਲੜਕਾ ਅਤੇ ਲੜਕੀ ਭਵਿੱਖ ਵਿੱਚ ਇੱਕ ਪਰਿਵਾਰ ਲਈ ਪਤੀ ਪਤਨੀ ਦਾ ਰੁਤਬਾ ਹਾਸਲ ਕਰਦੇ ਹਨ, ਜੋ ਕਿ ਭਾਰਤੀ ਸਮਾਜ ਦੀ ਇੱਕ ਬੁਨਿਆਦੀ ਇਕਾਈ ਹੈ। ਤੇ ਵਿਆਹ 'ਚ ਸੱਤ ਫੇਰੇ ਲੈਣੇ ਜ਼ਰੂਰੀ ਨੇ। ਕੋਰਟ ਨੇ ਯਾਨੀ ਕਿ ਅਦਾਲਤ ਨੇ ਕਿਹਾ ਹੈ ਕਿ ਧਾਰਾ 7 ਦੀ ਉਪਧਾਰਾ 2 ਵਿੱਚ ਕਿਹਾ ਗਿਆ ਹੈ ਕਿ ਸਤਪਤੀ ਅਜਿਹੇ ਸੰਸਕਾਰਾਂ ਅਤੇ ਰਸਮਾਂ ਵਿੱਚ ਸ਼ਾਮਲ ਹੈ, ਭਾਵ ਕਿ ਲਾੜਾ ਲਾੜੀ ਨੂੰ ਪਵਿੱਤਰ ਅਗਨੀ ਦੇ ਸਾਹਮਣੇ ਸਾਂਝੇ ਤੌਰ ਤੇ ਸੱਤ ਫੇਰੇ ਲੈਣੇ ਜ਼ਰੂਰੀ ਨੇ। ਸਿਰਫ ਸਰਟੀਫਿਕੇਟ ਹੀ ਕਾਫੀ ਨਹੀਂ ਹੈ, ਸਿਰਫ ਸਰਟੀਫਿਕੇਟ ਤੱਕ ਗੱਲ ਨਹੀਂ ਰਹਿ ਜਾਂਦੀ, ਨਾ ਹੀ ਲੈਣ ਦੇਣ ਤੱਕ ਰਹਿ ਜਾਂਦੀ ਹੈ। ਵਿਆਹ ਦੇ ਵਿੱਚ ਯਾਨੀ ਕਿ ਹਿੰਦੂ ਵਿਆਹ ਦੇ ਦੌਰਾਨ ਹੁਣ ਸੱਤ ਫੇਰੇ ਲੈਣੇ ਜਿਹੜੇ ਨੇ ਉਸ ਤੋਂ ਬਾਅਦ ਹੀ ਹਿੰਦੂ ਵਿਆਹ ਮੰਨਿਆ ਜਾਵੇਗਾ। ਦਰਅਸਲ ਸੁਪਰੀਮ ਕੋਰਟ ਵਿੱਚ ਇੱਕ ਔਰਤ ਦੀ ਪਟੀਸ਼ਨ ਤੇ ਸੁਣਵਾਈ ਕਰ ਰਹੀ ਸੀ ਤੇ ਇਹ ਤਲਾਕ ਦੀ ਪਟੀਸ਼ਨ ਹੈ ਜਿਸ ਨੂੰ ਬਿਹਾਰ ਦੇ ਮੁਜ਼ੱਫਰਪੁਰ ਦੀ ਇੱਕ ਅਦਾਲਤ ਤੋਂ ਰਾਂਚੀ ਝਾਰਖੰਡ ਦੀ ਇੱਕ ਅਦਾਲਤ ਵਿੱਚ ਤਬਦੀਲ ਕਰਨ ਦੀ ਮੰਗ ਕੀਤੀ ਗਈ। ਪਟੀਸ਼ਨ ਤੇ ਲੰਬਿਤ ਹੋਣ ਦੇ ਦੌਰਾਨ ਔਰਤ ਅਤੇ ਉਸਦੇ ਸਾਬਕਾ ਸਾਥੀ ਨੇ ਸੰਵਿਧਾਨ ਦੀ ਧਾਰਾ 142 ਦੇ ਤਹਿਤ ਇੱਕ ਸਾਂਝੀ ਅਰਜ਼ੀ ਦਾਇਰ ਕਰਕੇ ਵਿਵਾਦ ਨੂੰ ਸੁਲਝਾਉਣ ਦਾ ਫੈਸਲਾ ਕੀਤਾ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਉੱਥੋਂ ਮਾਮਲਾ ਸ਼ੁਰੂ ਹੁੰਦਾ ਹੈ ਜਿਸ ਤੋਂ ਬਾਅਦ ਫਿਰ ਕੋਰਟ ਦੇ ਵੱਲੋਂ ਕਹਿ ਦਿੱਤਾ ਜਾਂਦਾ ਹੈ ਕਿ ਹਿੰਦੂ ਵਿਆਹ ਇੱਕ ਸੰਸਕਾਰ ਹੈ, ਇਸ ਨੂੰ ਹਿੰਦੂ ਮੈਰਿਜ ਐਕਟ 1955 ਦੇ ਤਹਿਤ ਮਾਨਤਾ ਨਹੀਂ ਦਿੱਤੀ ਜਾ ਸਕਦੀ ਜਦੋਂ ਤੱਕ ਇਹ ਸਹੀ ਰਸਮਾਂ ਦੇ ਨਾਲ ਨਹੀਂ ਕੀਤੀ ਜਾਂਦੀ। ਸੁਪਰੀਮ ਕੋਰਟ ਨੇ ਗੱਲ ਤੇ ਜ਼ੋਰ ਦਿੱਤਾ ਹੈ ਕਿ ਹਿੰਦੂ ਮੈਰਿਜ ਐਕਟ ਤਹਿਤ ਵੈਧ ਵਿਆਹ ਲਈ ਇਕੱਲੇ ਮੈਰਿਜ ਸਰਟੀਫਿਕੇਟ ਹੀ ਕਾਫੀ ਨਹੀਂ ਹੁੰਦੇ, ਸਗੋਂ ਹੁਣ ਸੱਤ ਫੇਰਿਆਂ ਤੋਂ ਬਗੈਰ ਜਿਹੜਾ ਆ ਹਿੰਦੂ ਵਿਆਹ ਨਹੀਂ ਮੰਨਿਆ ਜਾਵੇਗਾ।